ਕੋਈ ਜੀ ਮਾਮਲਾ ਕੀ ਸਾਰਾ ਕੰਮ?
ਇਹ ਇੱਥੇ ਪਾਲ ਮਰਚੈਂਟ ਜਿਹੜੇ ਹੈਗੇ ਆ, ਮਨੀ ਐਕਸਚੇਂਜਰ ਹੈਗੇ ਆ, ਇਹਨਾਂ ਦੇ ਤਕਰੀਬਨ 5:24 ਮਿੰਟ ਦੇ ਕਰੀਬ ਦੋ ਸ਼ਖਸ ਜਿਹੜੇ ਅੰਦਰ ਆਏ, ਜਿਨ੍ਹਾਂ ਦੇ ਹੱਥ ਦੇ ਵਿੱਚ ਕੋਈ ਪਿਸਤੌਲ ਵਗੈਰਾ ਦੱਸਿਆ ਜਾ ਰਿਹਾ ਜਾਂ ਖਿਡੌਣਾ ਨੁਮਾ ਚੀਜ਼ ਆ, ਉਹ ਵੈਰੀਫਾਈ ਕਰ ਰਹੇ ਸੀ, ਜਿਹੜੀ ਫੋਟੋ ਦੇਖੀ ਇਹਦੀ। ਉਸ ਤੋਂ ਬਾਅਦ ਜਿਹੜਾ ਇਹਦਾ ਦੱਸਣ ਮੁਤਾਬਕ ਇਹਨਾਂ ਦੇ 2,23,000 ਰੁਪਏ ਦੀ ਰਾਸ਼ੀ ਇਹ ਦੱਸ ਰਹੇ ਕਿ ਸਾਡੀ ਉਹ ਲੈ ਗਏ ਨੇ। ਵਰਨਾ ਗੱਡੀ ਦੇ ਉੱਪਰ ਉਹ ਸ਼ਖਸ ਆਏ ਨੇ, ਸਿਲਵਰ ਕਲਰ ਦੀ ਵਰਨਾ ਗੱਡੀ ਹੈ। ਅਸੀਂ ਇਸ ਨੂੰ ਟਰੇਸ ਕਰਨ ਦੇ ਸੰਭਵ ਯਤਨ ਕਰ ਰਹੇ ਹਾਂ ਅਤੇ ਜਿਹੜੀ ਹੈਗੀ ਹੈ ਗੱਡੀ ਦਾ ਨੰਬਰ ਟਰੇਸ ਕਰ ਰਹੇ ਹਾਂ। ਉਸ ਤੋਂ ਬਾਅਦ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਟੋਟਲ ਕਿੰਨੇ ਆਏ ਸੀ?
ਟੋਟਲ ਤਿੰਨ ਜਾਣੇ ਦੱਸੇ ਜਾ ਰਹੇ ਆ, ਦੋ ਬੰਦੇ ਅੰਦਰ ਆਏ, ਇੱਕ ਸ਼ਖਸ ਕਹਿੰਦੇ ਗੱਡੀ ਦੇ ਵਿੱਚ ਬੈਠਾ ਸੀਗਾ। ਉਹ ਮੁੰਡੇ ਨੇ ਇਹਨਾਂ ਦੇ ਨੇ ਜਿਹੜਾ ਹੈਗਾ ਉਹਨੇ ਦੱਸਿਆ ਸਾਨੂੰ ਕਿ ਮੈਂ ਬਾਹਰ ਗਿਆ ਸੀਗਾ, ਬਾਹਰ ਜਾ ਕੇ ਵੇਖਿਆ ਕਿ ਉਹ ਬੰਦੇ ਦੇ ਸ਼ਾਇਦ ਪਗੜੀ ਵਗੈਰਾ ਕੋਈ ਬੰਨੀ ਸੀਗੀ।
ਆਫਿਸ ਦੇ ਵਿੱਚ ਕਿੰਨੇ ਆਏ ਸੀਗੇ ਜੀ ਟੋਟਲ?
ਆਫਿਸ ਦੇ ਵਿੱਚ ਇੱਕ ਲੜਕੀ ਸੀਗੀ, ਦੋ ਜਣੇ ਮੁੰਡੇ ਸੀਗੇ, ਤਿੰਨ ਜਣੇ ਆਫਿਸ ਦੇ ਵਿੱਚ ਮੌਜੂਦ ਸੀ। ਇੱਕ ਇਹਨਾਂ ਦੇ ਜਿਹੜੇ ਮੈਨੇਜਰ ਸਾਹਿਬ ਉਹ ਬਾਅਦ ਦੇ ਵਿੱਚ ਆਏ।
ਔਰ ਵੈਪਨ ਕਿੰਨੇ ਸੀ ਉਹਨਾਂ ਕੋਲ?
ਵੈਪਨ ਦੋ ਦੱਸ ਰਹੇ ਨੇ, ਉਹਨੂੰ ਖਿਡੌਣਾ ਨੁਮਾ ਸੀ ਜਾਂ ਦੂਸਰੇ ਸੀ, ਉਹ ਅਸੀਂ ਸੀਸੀਟੀਵੀ ਫੋਟੋ ਦੇਖੀ ਹੈ, ਵੈਰੀਫਾਈ ਕਰਕੇ ਜੋ ਵੀ ਹੈਗਾ ਉਸ ਤਰੀਕੇ ਦੀ ਸੀ ਕਾਰਵਾਈ ਕਰਾਂਗੇ।
ਸੀਸੀਟੀਵੀ 'ਚ ਕੀ ਸਾਹਮਣੇ ਆਇਆ ਜੀ?
ਸੀਸੀਟੀਵੀ ਦੇ ਵਿੱਚ ਇਹੀ ਆ ਰਿਹਾ ਕਿ ਦੋ ਸ਼ਖਸ ਜਿਹੜੇ ਅੰਦਰ ਆ ਰਹੇ ਆ, ਮੂੰਹ ਉਹਨਾਂ ਦੇ ਬੰਨੇ ਹੋਏ ਆ, ਇੱਕ ਦੇ ਸਪੋਰਟਸ ਸ਼ੂ ਪਾਏ ਆ, ਇੱਕ ਦੇ ਦੂਸਰੇ ਸ਼ੂਜ਼ ਪਾਏ ਆ। ਉਹ ਸਾਰਾ ਉਹਦੇ ਫੁਟੇਜ ਦੇ ਵਿੱਚ ਦਿਸ ਰਿਹਾ ਹੈ ਤੇ ਉਹ ਫਰੋਲਾ ਫਰਾਲੀ ਕਰਕੇ ਤੇ ਜਿਹੜੇ ਪੈਸੇ ਇੱਥੋਂ ਉਹਨਾਂ ਦੇ ਸੇਫ ਦੇ ਵਿੱਚੋਂ ਜਿਹੜੇ ਚਾਬੀ ਇਹਦੀ ਲੱਭ ਕੇ ਦਰਾਜ ਦੇ ਵਿੱਚੋਂ ਤੇ ਲੈ ਗਏ।